ਵਿਧਾਨ ਸਭਾ ਹਲਕਾ ਪੂਰਬੀ ਅਧੀਨ ਆਉਂਦਾ ਜਹਾਜਗੜ੍ਹ, ਜਿਸ ਨੂੰ ਟਰਾਂਸਪੋਰਟ ਨਗਰ ਵੀ ਆਖਿਆ ਜਾਂਦਾ ਹੈ, ਸਾਡੀ ਟੀਮ ਵੱਲੋਂ ਇੱਥੋਂ ਦੇ ਕਾਰੋਬਾਰੀ ਟਰਾਂਸਪੋਰਟਰਾਂ ਨਾਲ ਗੱਲਬਾਤ ਕੀਤੀ ਲਈ, ਜਿਨ੍ਹਾਂ ਦੱਸਿਆ ਕਿ ਪਿਛਲੇ ਕਈ ਮਹੀਨਿਆਂ ਤੋਂ ਇਲਾਕੇ ਵਿੱਚ ਕੂੜੇ ਦੀ ਭਰਮਾਰ ਹੈ, ਜਿਸ ਨਾਲ ਪੂਰੇ ਇਲਾਕੇ ਵਿੱਚ ਬਦਬੂ ਫੈਲੀ ਹੋਈ ਹੈ ਅਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੂੜੇ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਜਿਸ ਨਾਲ ਉੱਥੇ ਕੰਮ ਕਰ ਰਹੇ ਵਪਾਰੀ ਅਤੇ ਮੁਲਾਜ਼ਮ ਸਭ ਪਰੇਸ਼ਾਨ ਹਨ। ਦਾ Amritsar welfare transport association ਦੇ ਪ੍ਰਧਾਨ ਕੇਦਾਰ ਬੂਬ, ਮੀਤ ਪ੍ਰਧਾਨ ਸੁਸ਼ੀਲ ਕੁਮਾਰ ਹੈਪੀ, ਰਾਜੇਸ਼ ਕੁਮਾਰ ਪੁਰੀ, ਸੁਰੇਸ਼ ਕੁਮਾਰ ਨੇ ਨਗਰ ਨਿਗਮ ਇੰਪਰੂਵਮੈਂਟ ਟਰਸਟ ਅਤੇ ਹਲਕਾ ਵਿਧਾਇਕ ਪਾਸੋਂ ਮੰਗ ਕੀਤੀ ਹੈ ਕਿ ਟਰਾਂਸਪੋਰਟ ਨਗਰ ਵਿੱਚ ਸਾਫ਼ ਸਫਾਈ ਦੇ ਪ੍ਰਬੰਧ ਮੁਕੰਮਲ ਕੀਤੇ ਜਾਣ, ਤਾਂ ਜੋ ਇਲਾਕੇ ਵਿੱਚ ਫੈਲਣ ਵਾਲੀਆਂ ਭਿਆਨਕ ਬਿਮਾਰੀਆਂ ਨੂੰ ਰੋਕਿਆ ਜਾ ਸਕੇ।
यहाँ पे गंदगी बहुत पड़ी रहती है, आने जाने में बड़ी दिक्कत होती है। ट्रांसपोर्ट नगर है और <clears throat> घी मंडी चौक से अपन इधर आते हैं तो बड़ा मुश्किल का काम होता है। बीमारियाँ, इससे बीमारियाँ बहुत फैलेगी। अतः निवेदन है सबसे कि कचरा जल्दी से जल्दी हटाया जाए। रोज़गार करने में जो बेचारे प्रवासी आती हैं वो मतलब आने में बड़ी दिक्कत आती है उनको। नहीं नहीं, कोई स्मार्ट सिटी मतलब ट्रांसपोर्ट नगर तो नहीं है, बाकी तो कर नहीं सकते हम लोग। यहाँ की सड़कें भी बहुत टूटी फूटी हुई है, आप देखिए चारों तरफ गंदगी गंदगी फैली हुई है।
ਜਹਾਜਗੜ੍ਹ ਟਰਾਂਸਪੋਰਟ ਨਗਰ ਹੈ ਇਹ, ਘਿਓ ਮੰਡੀ ਤੋਂ ਲੈ ਕੇ ਚਮਰੰਗ ਰੋਡ ਦਾ ਰਸਤਾ ਹੈ। ਗੰਦਗੀ ਦੇ ਢੇਰ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਦੇ ਹੈਗੇ ਆ। ਸਫਾਈ ਵਿਵਸਥਾ ਬਿਲਕੁਲ ਜ਼ੀਰੋ ਹੈਗੀ ਹੈ। ਲੁੱਟ ਖਸੁੱਟ ਹਰ ਟਾਈਮ ਹੈ। ਰਾਤ ਨੂੰ ਪਾਂਡੀ ਅੱਠ ਵਜੇ ਤੋਂ ਬਾਅਦ ਮਾਲ ਲਿਆਉਣ ਤੋਂ ਘਬਰਾਉਂਦੇ ਆ, ਦਿੱਕਤ ਆਉਂਦੀ ਹੈ। ਨਾ ਕੋਈ ਕਿਸੇ ਦਾ ਸੇਫਟੀ ਹੈ ਕਿਸੇ ਦੀ, ਨਾ ਕੋਈ ਕੁਛ। ਸਫਾਈ ਤਾਂ ਬਿਲਕੁਲ ਜ਼ੀਰੋ ਹੈਗੀ। ਬਹੁਤ ਜ਼ਿਆਦਾ ਜੀ ਬਿਮਾਰੀ ਫੈਲਣ ਦਾ ਡਰ ਲੱਗਿਆ ਹੋਇਆ ਹੈ, ਕਿਤੇ ਮਹਾਮਾਰੀ ਨਾ ਆ ਜਾਏ, ਕਿਉਂਕਿ ਫਲੱਡ ਦਾ ਬ- ਖਤਮ ਹੋਇਆ ਅਜੇ ਤੱਕ, ਉਸ ਡਰ ਲੱਗਾ ਰਹਿੰਦਾ ਕਿਤੇ ਮਹਾਮਾਰੀ ਨਾ ਫੈਲ ਜਾਏ। ਅਰੇ ਪਿਕਚਰ ਦਿਖਾ ਦਿਓ ਨਾ, ਇਹ ਸੋਹਣਾ ਬਣ ਕੀ ਹੈਗਾ, ਪਿਕਚਰਾਂ ਦਿਖਾਓ ਉਹਨਾਂ ਨੂੰ ਕੀ ਸੋਹਣਾ ਬਣਾ, ਸਾਹਮਣੇ ਨਜ਼ਰ ਆ ਰਿਹਾ ਸਾਰਿਆਂ ਨੂੰ। ਸਫਾਈ ਵਿਵਸਥਾ ਪ੍ਰੋਪਰ ਹੋਣੀ ਚਾਹੀਦੀ ਹੈ। ਹਰ ਇੱਕ ਦੇ ਪਾਂਡੀ ਵੀ ਮਾਲ ਲੈ ਕੇ ਆਉਂਦੇ, ਉਹਨਾਂ ਦੀ ਸੇਫਟੀ ਹੋਣੀ ਚਾਹੀਦੀ ਹੈ, ਪੈਟਰੋਲਿੰਗ ਹੋਣੀ ਚਾਹੀਦੀ ਹੈ। ਰਾਤ ਨੂੰ ਲਾਈਟ ਸਿਸਟਮ ਕੋਈ ਨਹੀਂ ਹੈਗਾ। ਟਰਾਂਸਪੋਰਟ ਨਗਰ ਹੈ, ਮੇਨ ਸ਼ਹਿਰ ਦਾ, ਦੋ ਸ਼ਹਿਰਾਂ ਨੂੰ ਜੋੜਨ ਦਾ ਕੰਮ ਕਰਦਾ ਹੈ, ਲੇਕਿਨ ਇਹਦੀ ਦੇਖ ਰੇਖ ਬਿਲਕੁਲ ਜ਼ੀਰੋ ਹੈਗੀ ਹੈ, ਕੋਈ ਕੁਛ ਨਹੀਂ ਪ੍ਰਸ਼ਾਸਨ।
ਇਹ ਸੜਕ ਅਜੀਤ ਨਗਰ ਨੂੰ ਵੀ ਜਾਂਦੀ ਹੈ, ਚਮਰੰਗ ਰੋਡ ਨੂੰ ਵੀ ਜਾਂਦੀ ਹੈ। ਦੇਖੋ ਭਾਈ, ਮੈਨੂੰ ਇੱਥੇ ਵੇਖਦਿਆਂ ਵੇਖਦਿਆਂ ਮੇਰੀ ਉਮਰ ਲੰਘ ਗਈ, ਘੱਟੋ ਘੱਟ ਸੱਤ ਅੱਠ ਸਾਲ ਹੋ ਗਏ ਇਸ ਚੀਜ਼ ਨੂੰ ਵੇਖਦਿਆਂ। ਇਹ ਆਪਣੇ ਪ੍ਰੈਸ ਵਾਲੇ, ਮੀਡੀਆ ਕੀ, ਇੱਥੋਂ ਦੀ ਐਮ ਐਲ ਏ ਕੀ, ਕੌਂਸਲਰ, ਸਾਰਿਆਂ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ। ਇਹ ਸਾਡਾ ਇਲਾਕਾ ਨਾ ਨਿਰਾ ਨਰਕ ਬਣ ਗਿਆ, ਨਰਕ। ਇੱਕ ਤਾਂ ਹੁੰਦਾ ਡੰਪ, ਡੰਪ ਇਹ ਡੰਪ ਨਾਲ ਭੈੜਾ ਹੋ ਗਿਆ। ਇੱਥੇ ਕੀ ਕਰਦੇ ਕਾਰਪੋਰੇਸ਼ਨ ਇੰਪਰੂਵਮੈਂਟ ਵਾਲੇ? ਸਵੇਰੇ ਗੱਡੀਆਂ ਚੁੱਕਦੇ ਆ ਭਰ ਕੇ ਤੇ ਰਾਤੀ ਇੱਥੇ ਆਉਂਦੇ, ਗੱਡੀਆਂ ਦਾ ਢੇਰ ਲਾ ਜਾਂਦੇ ਆ। ਮੈਨੂੰ ਸਮਝ ਨਹੀਂ ਲੱਗਦੀ ਵੀ ਆਪਾਂ ਹਰ ਕਿਸੇ ਨੂੰ ਸੀਪੀ ਦਫ਼ਤਰ ਕੀ, ਸੀਪੀ ਸਾਹਿਬ, ਹਰ ਕਿਸੇ ਨੂੰ ਕੰਪਲੇਂਟ ਕਰ ਚੁੱਕੇ ਆ। ਮੈਨੂੰ ਲੱਗਦਾ ਕੱਲ੍ਹ ਪਤਾ ਨਹੀਂ ਕਾਂਗਰਸ ਆਪੋਜ਼ਿਟ ਪਾਰਟੀ ਨੇ ਧਰਨੇ ਵੀ ਦਿੱਤੇ ਆ ਤੇ ਪਤਾ ਨਹੀਂ ਪ੍ਰਸ਼ਾਸਨ ਇੰਪਰੂਵਮੈਂਟ ਤੇ ਕਿਸੇ ਤੇ ਜੂੰ ਹੀ ਨਹੀਂ ਸਰਕਦੀ ਪਈ। ਇੱਥੇ ਕੋਈ ਅੱਗ ਲੱਗ ਜਾਂਦੀ ਹੈ, ਇਹ ਲਾਗੇ ਕੱਪੜੇ ਦੇ ਗੋਦਾਮ ਹੈਗੇ ਸਾਰਿਆਂ ਦੇ, ਕੋਈ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਸਾਡੇ ਦੇ ਹੈੱਡ ਆਫਿਸ ਨੇ ਕਹਿਣਾ ਨੇ ਵੀ ਤੁਸੀਂ ਕੰਮ ਕਰਦੇ, ਤੁਸੀਂ ਟਰਾਂਸਪੋਰਟ ਸਾਂਭਦੇ ਹੋ। ਇਸ ਕਰਕੇ ਇਹਦਾ ਕੋਈ ਹੱਲ ਕੱਢੋ।
ਟਰਾਂਸਪੋਰਟ ਨਗਰ ਜਹਾਜਗੜ੍ਹ ਵਿੱਚ ਖੜੇ ਆ। ਇਹ ਜਿਹੜੀ ਸੜਕ ਹੈ, ਇਹ ਘਿਓ ਮੰਡੀ ਤੋਂ ਚਮਰੰਗ ਰੋਡ ਨੂੰ ਸੜਕ ਜਾਂਦੀ ਹੈ। ਤਸਵੀਰਾਂ ਮੈਂ ਇੱਕ ਵਾਰ ਨਾਲ ਜ਼ਰੂਰ ਸਾਂਝੀਆਂ ਕਰਨਾ ਚਾਹੂੰਗਾ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿਵੇਂ ਕੂੜੇ ਦੇ ਅੰਬਾਰ ਲੱਗੇ ਹੋਏ ਨੇ, ਜਿਹੜੇ ਟਰਾਂਸਪੋਰਟ ਵਿੱਚ ਇੱਥੇ ਕੰਮ ਕਰਨ ਵਾਲੇ ਲੋਕ ਕਾਫੀ ਪਰੇਸ਼ਾਨ ਹਨ। ਇੱਕ ਪਾਸੇ ਕੂੜੇ ਨੂੰ ਅੱਗ ਵੀ ਲਗਾਈ ਜਾ ਰਹੀ ਹੈ, ਜਿਸ ਨਾਲ ਇੱਥੋਂ ਦਾ ਜਿਹੜਾ ਵਾਤਾਵਰਣ ਕਾਫੀ ਦੂਸ਼ਿਤ ਹੋ ਚੁੱਕਾ ਹੈ। ਇਸ ਮੌਕੇ ਇੱਥੇ ਗੱਲਬਾਤ ਕਰਦੇ ਹੋਇਆਂ ਟਰਾਂਸਪੋਰਟ ਜਿਹੜਾ ਕੰਮ ਕਰਦੇ ਆ, ਉਹਨਾਂ ਨੇ ਆਖਿਆ ਕਿ ਜਲਦ ਤੋਂ ਜਲਦ ਉਹਨਾਂ ਨੂੰ ਕੂੜੇ ਤੋਂ ਨਿਜਾਤ ਦਵਾਈ ਜਾਏ। ਉਹਨਾਂ ਨੇ ਆਖਿਆ ਕਿ ਕਈ ਵਾਰ ਅਸੀਂ ਨਗਰ ਨਿਗਮ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਇਸ ਸੰਬੰਧ ਵਿੱਚ ਗੁਹਾਰ ਲਗਾ ਚੁੱਕੇ ਹਨ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਹੈ। ਤਸਵੀਰਾਂ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਵੇਂ ਕੂੜੇ ਨੂੰ ਅੱਗ ਲੱਗੀ ਹੋਈ ਹੈ। ਦੂਜੇ ਪਾਸੇ ਲੋਕਾਂ ਦੇ ਇੱਥੇ ਜਿਹੜੇ ਰਾਹਗੀਰ ਲੰਘਣ ਵਾਲੇ ਅਤੇ ਟਰਾਂਸਪੋਰਟ ਦਾ ਜਿਹੜਾ ਇੱਥੇ ਕੰਮ ਕਰਦੇ ਲੋਕ ਹਨ, ਉਹਨਾਂ ਨੇ ਇੱਕੋ ਹੀ ਫਿਰ ਮੰਗ ਕੀਤੀ ਹੈ ਨਗਰ ਨਿਗਮ ਕੋਲੋਂ ਕਿ ਜਲਦ ਤੋਂ ਜਲਦ ਇਸ ਕੂੜੇ ਦੀ ਲਿਫਟਿੰਗ ਇੱਥੋਂ ਕੀਤੀ ਜਾਵੇ ਅਤੇ ਉਹਨਾਂ ਨੂੰ ਰਾਹਤ ਦਿੱਤੀ ਜਾਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।